ਪਾਵਨ ਵਾਲਮੀਕਿ ਤੀਰਥ ਦੀ ਜ਼ਿਲਾ ਪ੍ਰਸ਼ਾਸਨ ਵੱਲੋਂ ਕਰਵਾਈ ਗਈ ਨਿਸ਼ਾਨਦੇਹੀ, ਉੱਨੀ ਸੌ ਬਵੰਜਾ ਤੋਂ ਬਾਅਦ ਹੁਣ ਦੁਬਾਰਾ ਨਿਸ਼ਾਨਦੇਹੀ ਕਰਵਾਈ ਗਈ। ਅੱਜ ਵਾਲਮੀਕ ਭਾਈਚਾਰੇ ਦੇ ਆਗੂਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖਿਆ ਗਿਆ ਕਿ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਜਿਹੜੀ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ, ਜਿਹੜੀ ਉੱਨੀ ਸੌ ਬਵੰਜਾ ਤੋਂ ਬਾਅਦ ਅੱਜ ਹੋ ਰਹੀ ਹੈ, ਇਹ ਵੀ ਸਾਡੇ ਵਾਲਮੀਕਨ ਸਮਾਜ ਦੇ ਅਤੇ ਸਾਡੇ ਸੰਤਾਂ ਦੀ ਅਤੇ ਜਿਹੜੇ ਸਾਡੇ ਸੰਤਾਂ ਦੇ ਆਦੇਸ਼ ਸਨ, ਇਹਨਾਂ ਫਾਈਟ ਕੀਤੀ ਆ, ਇਹ ਵੀ ਅੱਜ ਪੂਰੇ ਵਾਲਮੀਕੀ ਸਮਾਜ ਦੀ ਜਿੱਤ ਹੈ। ਉੱਨੀ ਸੌ ਬਵੰਜਾ ਤੋਂ ਬਾਅਦ ਅੱਜ ਜਿਹੜੀ ਪਾਵਨ ਵਾਲਮੀਕਿ ਤੀਰਥ ਦੇ ਉੱਪਰ ਜਿਹੜੀ ਨਿਸ਼ਾਨਦੇਹੀ ਆ ਉਹ ਹੋ ਰਹੀ ਹੈ, ਕਿਉਂਕਿ ਇੱਥੇ ਜਿਹੜੇ ਨਜਾਇਜ਼ ਉਸਾਰੀਆਂ ਤੇ ਕਾਫੀ ਲੰਬੇ ਸਮੇਂ ਤੋਂ ਸਾਡੀ ਮੰਗ ਸੀ ਕਿ ਇਹਦੀ ਨਿਸ਼ਾਨਦੇਹੀ ਕਰਵਾਈ ਜਾਵੇ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀਆਂ ਭਾਵਨਾਵਾਂ ਨੂੰ ਸਮਝਿਆ ਅਤੇ ਸਾਡੀ ਗੱਲ ਤੇ ਗੌਰ ਕਰਕੇ ਅੱਜ ਦੁਬਾਰਾ ਤੋਂ ਪਾਵਨ ਵਾਲਮੀਕ ਤੀਰਥ ਦੀ ਜਿਹੜੀ ਨਿਸ਼ਾਨਦੇਹੀ ਹੋ ਰਹੀ ਹੈ, ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਇਸੇ ਕਰਕੇ ਹੀ ਰਾਤ ਅਸੀਂ ਜਿਹੜਾ ਪ੍ਰਸ਼ਾਸਨ ਦੇ ਕਹਿਣ ਤੇ ਧਰਨਾ ਜਿਹੜਾ ਸਥਗਿਤ ਕੀਤਾ ਸੀ, ਪਰ ਉਹ ਕੁਝ ਸਮੇਂ ਲਈ ਸੀ। ਵੀਰਵਾਰ ਤੋਂ ਬਾਅਦ ਫਿਰ ਸਾਡਾ ਐਕਸ਼ਨ ਜਿਹੜਾ ਉਹੀ ਰਹਿਣਾ। ਤੁਸੀਂ ਦੇਖ ਰਹੇ ਹੋ News Reader Punjab ਤੇ ਸਤਨਾਮ ਸਿੰਘ ਅੰਬੇਡਕਰਬਾਦੀ ਦੀ ਖਾਸ ਰਿਪੋਰਟ।
ਨਿਸ਼ਾਨਦੇਹੀ ਹੋਈ ਹੈ ਜੀ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਬੜੇ ਲੰਮੇ ਸਮੇਂ ਤੋਂ ਜੋ ਮੰਗ ਸਾਡੀ ਚੱਲ ਰਹੀ ਸੀ ਨਿਸ਼ਾਨਦਾਰੀ ਦੀ, ਉਹ ਅੱਜ ਜਿਹੜੀ ਉਹ ਪੂਰੀ ਮੁਕੰਮਲ ਹੋ ਚੁੱਕੀ ਆ। ਇਹਦੇ ਵਿੱਚ ਜਿਹੜਾ ਪ੍ਰਸ਼ਾਸਨ ਦਾ ਔਰ ਡੀਸੀ ਸਾਹਿਬ ਦਾ ਜਿਹੜਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬੜਾ ਧੰਨਵਾਦ ਕਰਦੇ ਹਾਂ ਮਾਨਯੋਗ ਡੀਸੀ, ਖਾਸ ਤੌਰ ਗੁਰਪ੍ਰੀਤ ਸਿੰਘ ਭੁੱਲਰ ਪੁਲਿਸ ਕਮਿਸ਼ਨਰ ਜੀ ਦਾ, ਜਿਨ੍ਹਾਂ ਦੇ ਸਹਿਯੋਗ ਸਦਕਾ ਪਾਵਨ ਵਾਲਮੀਕਿ ਤੀਰਥ ਦੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਮੰਗ ਨਿਸ਼ਾਨਦੇਹੀ ਅੱਜ ਸ਼ੁਰੂਆਤ ਉਹਦੀ ਹੋ ਗਈ ਹੈ। ਪੂਰੀ ਆਸ ਰੱਖਦੇ ਹਾਂ ਜਿੰਨੇ ਨਜਾਇਜ਼ ਕਬਜ਼ਿਆਂ ਵਾਲੇ ਸਾਰੇ ਕਲੀਅਰ ਹੋ ਜਾਣਗੇ, ਕਿਉਂਕਿ ਆਲਾ ਦੁਆਲਾ ਜਿੰਨਾ ਵੀ ਹੈ ਸਾਰੇ ਨਜਾਇਜ਼ ਲੋਕ ਬੈਠੇ ਨੇ, ਕਿਸੇ ਕੋਲ ਰਜਿਸਟਰੀ ਨਹੀਂ, ਕਿਸੇ ਕੋਲ ਮਾਲਕੀ ਨਹੀਂ, ਧੱਕੇ ਨਾਲ ਹੀ ਬਸ ਬੈਠੇ ਆ, ਲਾਪਰਵਾਹੀ ਦਾ ਸਦਕਾ ਸੀ। ਲੇਕਿਨ ਅੱਜ ਪ੍ਰਸ਼ਾਸਨ ਦਾ ਸੀ, ਮਾਨਯੋਗ ਡੀਸੀ ਸਾਹਿਬ ਜੀ ਦਾ, ਮਾਨਯੋਗ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀ ਕਿ ਇੱਕ ਨਵੀਂ ਸ਼ੁਰੂਆਤ ਹੋਈ ਹੈ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪ੍ਰਸ਼ਾਸਨ ਨਾਲ ਵੀ ਸਾਡੀ ਰਾਤ ਬੜੀ ਲੰਬੀ ਚਰਚਾ ਹੋਈ ਹੈ ਔਰ ਤਕਰੀਬਨ ਰਾਤ ਦਸ, ਸਾਢੇ ਦਸ, ਗਿਆਰਾਂ ਵੱਜ ਗਏ ਸੀ। ਸੋ ਉਸੇ ਅੰਤਰਗਤ ਅੱਜ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਤੀਰਥ ਤੇ ਜਿਹੜੀ ਨਿਸ਼ਾਨਦੇਹੀ ਹੈ, ਜਿਹੜੀ ਉੱਨੀ ਸੌ ਬਵੰਜਾ ਤੋਂ ਬਾਅਦ ਅੱਜ ਹੋ ਰਹੀ ਹੈ। ਇਹ ਵੀ ਸਾਡੇ ਵਾਲਮੀਕਨ ਸਮਾਜ ਦੀ ਔਰ ਸਾਡੇ ਸੰਤਾਂ ਦੀ, ਜਿਹੜੇ ਸਾਡੇ ਸੰਤਾਂ ਦੇ ਆਦੇਸ਼ ਜਿਨ੍ਹਾਂ ਫਾਈਟ ਕੀਤੀ ਆ, ਇਹ ਵੀ ਅੱਜ ਪੂਰੇ ਵਾਲਮੀਕੀ ਸਮਾਜ ਦੀ ਜਿੱਤ ਹੈ ਕਿ ਉੱਨੀ ਸੌ ਬਵੰਜਾ ਤੋਂ ਬਾਅਦ ਅੱਜ ਜਿਹੜੀ ਪਾਵਨ ਵਾਲਮੀਕਿ ਤੀਰਥ ਦੇ ਉੱਪਰ ਜਿਹੜੀ ਨਿਸ਼ਾਨਦੇਹੀ ਆ ਉਹ ਹੋ ਰਹੀ ਹੈ, ਕਿਉਂਕਿ ਇੱਥੇ ਜਿਹੜੇ ਨਜਾਇਜ਼ ਉਸਾਰੀਆਂ ਔਰ ਕਾਫੀ ਲੰਬੇ ਸਮੇਂ ਤੋਂ ਸਾਡੀ ਮੰਗ ਸੀਗੀ ਕਿ ਇਹਦੀ ਨਿਸ਼ਾਨਦੇਹੀ ਕਰਵਾਈ ਜਾਵੇ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀਆਂ ਭਾਵਨਾਵਾਂ ਨੂੰ ਸਮਝਿਆ ਔਰ ਸਾਡੀ ਗੱਲ ਤੇ ਗੌਰ ਕਰਕੇ ਅੱਜ ਦੁਬਾਰਾ ਤੋਂ ਪਾਵਨ ਵਾਲਮੀਕਿ ਤੀਰਥ ਦੀ ਜਿਹੜੀ ਆ ਉਹ ਨਿਸ਼ਾਨਦੇਹੀ ਹੋ ਰਹੀ ਹੈ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ। ਇਸੇ ਕਰਕੇ ਹੀ ਰਾਤ ਅਸੀਂ ਜਿਹੜਾ ਪ੍ਰਸ਼ਾਸਨ ਦੇ ਕਹਿਣ ਤੇ ਧਰਨਾ ਜਿਹੜਾ ਸਥਗਿਤ ਕੀਤਾ ਸੀ, ਪਰ ਉਹ ਕੁਝ ਸਮੇਂ ਲਈ ਸੀ। ਵੀਰਵਾਰ ਤੋਂ ਬਾਅਦ ਫਿਰ ਸਾਡਾ ਐਕਸ਼ਨ ਜਿਹੜਾ ਉਹੀ ਰਹਿਣਾ ਹੈ, ਕਿਉਂਕਿ ਜਿਹੜਾ ਮਸਲਾ ਪਾਵਨ ਵਾਲਮੀਕਿ ਤੀਰਥ ਦੀ ਮਰਿਆਦਾ ਦਾ ਹੈ ਉਹ ਹਾਲੇ ਖਤਮ ਨਹੀਂ ਹੋਇਆ, ਉਹ ਐਜ it ਹੈ। ਉਹ ਦੋ ਦਿਨ ਤੋਂ ਬਾਅਦ ਜਿਹੜਾ ਵੀਰਵਾਰ ਆਉਣ ਵਾਲਾ, ਅੱਜ ਅੱਜ ਮੰਗਲ, ਬੁੱਧ, ਵੀਰ, ਇਹ ਦੋ ਦਿਨ ਤੋਂ ਬਾਅਦ ਫਿਰ ਡਿਸਾਈਡ ਕਰਨਗੇ ਸੰਤ ਮਹਾਂਪੁਰਸ਼ ਵੀ ਕੀ ਕਰਨਾ, ਉਹਨੂੰ ਮਾਫੀ ਦੇਣੀ ਆ, ਨਹੀਂ ਦੇਣੀ, ਜਾਂ ਇਸ ਪ੍ਰੋਟੈਸਟ ਨੂੰ ਅੱਗੇ ਵਧਾਉਣਾ ਆ। ਤੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਫਿਰ ਪ੍ਰਸ਼ਾਸਨ ਦਾ ਔਰ ਸਾਡੇ ਜਿਹੜੇ ਸੰਤਾਂ ਦਾ, ਓਮ ਪ੍ਰਕਾਸ਼ ਜੀ ਗੱਬੜ ਦਾ, ਜਿਨ੍ਹਾਂ ਦੀ ਲੰਬੀ ਲੜਾਈ ਤੋਂ ਬਾਅਦ ਅੱਜ ਨਿਸ਼ਾਨਦੇਹੀ ਹੋ ਰਹੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਭੀਮ, ਜੈ ਭਾਰਤ। ਅੱਜ ਜਿਹੜਾ ਤੁਸੀਂ ਹੈ ਪਾਵਨ ਵਾਲਮੀਕਿ ਤੀਰਥ ਤੇ ਅਲੱਗ-ਅਲੱਗ ਜਥੇਬੰਦੀਆਂ ਜਿਹੜਾ ਮੁਖੀ ਜਿਹੜੇ ਨੇ ਉਹ ਪਹੁੰਚੇ ਨੇ ਔਰ ਅ, ਖਾਸ ਕਰਕੇ ਸਾਰੇ ਤੁਸੀਂ ਵਧਾਈ ਦੇ ਪਾਤਰ ਹੋ ਕਿ ਜਿਹੜਾ ਕੱਲ ਧਰਨਾ ਆਪਾਂ ਸਥਗਿਤ ਕੀਤਾ ਹੈ ਬਾਬਾ ਜੀ ਦੇ ਆਦੇਸ਼ ਤੇ, ਉਹ ਅੱਜ ਸੀਗਾ ਜਿਹੜਾ ਉਹਦਾ ਅਸਰ ਦੇਖਣ ਨੂੰ ਮਿਲ ਰਿਹਾ। ਸਰਕਾਰ ਆਪਣੇ ਘੁਟਨਿਆਂ ਤੇ ਆ ਗਈ ਆ, ਘੁਟਨਿਆਂ ਦੇ ਬਲ ਹੋ ਗਈ ਆ, ਸਾਡੇ ਕੰਮ ਸਾਡੀਆਂ ਮੰਗਾਂ ਨੂੰ ਮੰਨਣਾ ਸ਼ੁਰੂ ਹੋ ਗਈ ਆ। ਅੱਜ ਨਿਸ਼ਾਨਦੇਹੀ ਜਿਹੜੀ ਕੁਮਾਰ ਜੀ ਨੇ ਦੱਸਿਆ ਕਿ ਬੜੇ ਲੰਮੇ ਸਮੇਂ ਤੋਂ ਚੱਲਦੀ ਪਈ ਸੀ ਜਦੋਜਹਿਦ, ਅੱਜ ਨਿਸ਼ਾਨਦੇਹੀ ਹੋ ਰਹੀ ਹੈ, ਉਹਦੀ ਉਹਦੇ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਖਾਸ ਕਰਕੇ ਸਾਡੇ ਸੰਤ ਸਮਾਜ ਦਾ ਜਿਹੜਾ ਆਦੇਸ਼ ਹੈ ਉਹ ਸਾਡਾ ਮਾਨਨੀय ਰਹੂਗਾ। ਜਦੋਂ ਜਦੋਂ ਉਹ ਸਾਨੂੰ ਕਹਿਣਗੇ, ਜਿਹੜਾ ਜਿਹੜਾ ਕੰਮ ਕਹਿਣਗੇ, ਉਹ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ, ਉਹਨਾਂ ਦੇ ਆਦੇਸ਼ ਦੀ ਪਾਲਣਾ ਕਰਾਂਗੇ। ਮੇਰੀ ਜਿੱਥੋਂ ਤੱਕ ਵੀ ਇਹ ਵੀਡੀਓ ਪਹੁੰਚਦੀ ਹੈ, ਉਹ ਸਾਰੇ ਵੀਰਾਂ ਅੱਗੇ ਵੀ ਬੇਨਤੀ ਹੈ ਕਿ ਪਾਵਨ ਵਾਲਮੀਕਿ ਤੀਰਥ ਦੇ ਉੱਤੇ ਜਿਹੜੇ ਸਾਡੇ ਸੰਤਾਂ ਦੀ ਇੱਕ ਜਿਹੜੀ ਬੈਠਕ ਹੋਏਗੀ, ਉਹਦੇ 'ਚ ਜਿਹੜੇ ਨਿਰਣੇ ਲਿੱਤੇ ਜਾਣਗੇ ਉਹਨੂੰ ਆਪਾਂ ਪੂਰਾ ਸਮਾਜ ਮੰਨੀਏ, ਪੂਰੀ ਕੌਮ ਮੰਨੀਏ ਔਰ ਉਹਨੂੰ ਲਾਗੂ ਕਰੀਏ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।